ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਖੋਲ੍ਹਣ ਲੱਗੇ ਹਾਂ ਜੀ ਆਪਾਂ ਟਾਇਰ ਇਹਦੇ। ਟਾਇਰ ਖੋਲ੍ਹ ਕੇ ਕਰੂੰਗੇ ਬ੍ਰੇਕਾਂ ਦਾ ਕੰਮ। ਜੈਕ ਲਾ ਤੇ ਵੀਰ ਟਾਇਰ ਲੱਗਿਆ ਵਾ ਖੋਲ੍ਹਣ। ਬ੍ਰੇਕਾਂ ਹਟ ਗਈਆਂ ਜਮਾਂ ਹੀ ਲੱਗਣੇ ਤੇ ਵਿੱਚ ਆ ਗਿਆ ਤੇਲ। ਹੁਣ ਖੋਲ੍ਹ ਕੇ ਪਤਾ ਲੱਗੂਗਾ ਵੀ ਸੀਲਾਂ ਦਾ ਕੰਮ ਹੈ, ਕਾਹਦਾ ਕੰਮ ਹੈ। ਆਹ ਦੇਖ ਲਓ, ਤੇਲ ਆਇਆ ਵਾ, ਦਿਖ ਰਿਹਾ ਐਨ ਬਾਹਰ ਵੀ, ਇੱਧਰ ਵੀ। ਕਰੂੰਗਾ ਇਹਨੂੰ ਸਾਰਾ OK REPORT, ਫੇਰ ਦਿਖਾਉਂਦੇ ਤੈਨੂੰ। ਖੋਲੀਏ ਹੁਣ ਅਸੀਂ ਟਾਇਰ। ਟਾਇਰ ਖੋਲ ਕੇ ਬਾਕੀ ਦੇ ਅਪਡੇਟ ਦਿੰਦੇ ਜੀ ਅੱਗੇ। ਲੋ ਜੀ, ਟਾਇਰ ਖੋਲਤਾ ਆਪਾਂ ਨੇ, ਦੂਆ ਲਾਈਏ ਹੁਣ ਜੈਕ ਵੀ, ਉਹ ਵੀ ਖੋਲੀਏ। ਟਾਇਰ ਦੋਹੇ ਖੋਲ ਕੇ ਫੇਰ ਜੇ ਇਹਦੀ ਉਹਨੂੰ ਰਾੜ ਨੂੰ ਆਪਾਂ ਨੂੰ ਮਾਲ ਲਵਾਉਣਾ ਪਿਆ, ਫਿਰ ਦੋਹੇ ਇਕੱਠੇ ਲੈ ਜੂਗੇ। ਇੰਨੇ ਖੋਲ ਲਈਏ ਜੀ ਉਹ ਵੀ, ਫਿਰ ਆਹ ਖੋਲ ਕੇ ਉਰੇ ਤੇ ਸਾਰਾ ਫਿਰ ਦੇਖੂੰਗਾ ਵਿੱਚ ਤੇ ਕਿਆ ਦਿੱਕਤ ਹੈ। ਆਹ ਪਈ ਇੱਧਰ ਵੀ। ਬਾਕੀ ਦਿਖਾਉਂਦੇ ਜੀ ਤੁਹਾਨੂੰ ਸਾਰਾ ਕੁਝ ਗੈਲ ਦੀ ਗੈਲ। ਇਹਦੇ 'ਚ ਇੱਕ ਹੋਰ ਮੋਡੀਫਿਕੇਸ਼ਨ ਵੀ ਕਰਨੀ ਹੈ ਜੀ ਆਪਾਂ ਨੇ ਹਲੇ। ਉਹ ਰਾਣੇ ਦੇ ਆਏ ਤੇ ਉਹ ਹੋਊਗੀ। ਰਾਣਾ ਅੱਜ ਗਿਆ ਵਾ ਰਿਸ਼ਤੇਦਾਰੀ 'ਚ, ਤਾਂ ਕਰਕੇ ਰਾਣਾ ਤਾਂ ਕਹਿੰਦਾ ਕੱਲ੍ਹ ਨੂੰ ਖੋਲ ਲਿਓ। ਫਿਰ ਅਸੀਂ ਜੈਕ ਲਾ ਲਿਆ ਤੇ ਇੰਨੇ ਨੂੰ ਅਸੀਂ ਕਿਹਾ ਚੱਲ ਇੰਨੇ ਖੋਲਦੇ ਹਾਂ ਅਸੀਂ। ਚਲੋ ਬਾਕੀ ਦਿਖਾਉਂਦੇ ਜੀ ਤੁਹਾਨੂੰ, ਹੁਣ ਮੈਂ ਲਾ ਦੇਵਾਂ ਜੈਕ। ਲਓ ਜੀ, ਮੈਨੂੰ ਤਾਂ ਪੈ ਗਿਆ ਕੰਮ। ਹੁਣ ਲਾਡੀ ਵੀ ਇੰਨੇ ਖੋਲੂਗਾ ਟਾਇਰ, ਮੈਂ ਲਿਆਵਾਂ ਜਾ ਕੇ ਰੇਤਾ। ਮਿਸਤਰੀ ਕਹਿੰਦੇ ਰੇਤਾ ਹੈਗਾ ਏ, ਫੇਰ ਉੱਪਰ ਜਾ ਕੇ ਦੇਖਿਆ ਰੇਤਾ ਹੈ ਨਹੀਂ। ਹੁਣ ਮੈਂ ਕਿਹਾ ਚੱਲ ਭਰੇ ਲਿਆਉਣੇ ਇੱਕ ਟਰਾਲੀ ਛੋਟੀ ਜੀ। ਬਾ ਇੰਨੇ ਨੂੰ ਵੀਰ ਨੇ ਖੋਲਣਾ ਟਾਇਰ, ਇੰਨੇ ਨੂੰ ਮੈਂ ਮੁੜ ਆਉਣਾ, ਉਰੀ ਪਿੰਡ ਤੇ ਲਿਆਉਣਾ ਰੇਤਾ ਹੀ ਨਦੀ ਚੋਂ। ਲੋ ਜੀ,
ਇਹਨਾਂ ਨੂੰ ਬਚਾਅ ਹੋ ਗਿਆ ਜੀ।
ਬਚਾਅ ਹੋ ਗਿਆ ਸਾਡਾ ਤਾਂ, ਟਰੈਕਟਰ ਗੇਰ ਲਿਆ ਅਸੀਂ। ਉਸਤਾਦ ਲੋਕ ਹੋ ਗਏ ਲੇਟ।
ਅਸੀਂ ਬਣ ਲੱਗੇ ਤੇ ਪਹਿਲੇ ਹੀਰੋ।
ਅਸੀਂ ਬਣਦੇ ਨੇ ਹੀਰੋ।
ਭਾਈ ਇਹ ਬਣਦੇ ਨੇ ਬੜੇ ਹੀਰੋ। ਇਹਨਾਂ ਨੂੰ ਕਿਆ ਪਤਾ ਵੀ ਕਿੱਕਣਾ ਟਰੈਕਟਰ ਟਾਇਰ ਖੋਲਣੇ ਆ। ਉਹਦਾ ਦੇਖਿਆ ਦਿਖਾਇਆ, ਬਾਨਾ ਚੱਕਿਆ, ਬੈਠ ਗਏ।
ਇੱਕ ਜੈਕ ਚੱਕਤਾ, ਇੱਕ ਚੱਕਿਆ ਨਹੀਂ, ਟਰੈਕਟਰ ਹੋ ਗਿਆ ਟੇਢਾ। ਫਿਰ ਥੋੜੀ ਜਿਹੀਆਂ ਗਾਲਾਂ ਵੀ ਮਿਲੀਆਂ।
ਇੱਥੇ ਕੋਲ ਸਭ ਫਾਇਦਾ ਹੁੰਦਾ ਕਦੇ ਵੀ ਜਾਂ ਦੁਬਾਰੇ ਟਾਇਰ ਖੋਲਣੇ ਆ, ਦੋਵੇਂ ਪਾਸੇ ਟਾਇਰ ਕਰੀਦੇ ਆ।
ਠੀਕ ਹੈ ਜੀ, ਠੀਕ ਹੈ। ਲੋ ਜੀ, ਚੱਲਿਆ ਮੈਂ ਰੇਤਾ ਲੈਣ। ਆਹ ਲੈ ਕੇ ਆਉਣੀ ਭਰ ਕੇ ਟਰਾਲੀ। ਟਰਾਲੀ ਵੀ ਕਾਹਦਾ, ਰੇੜਾ ਹੀ ਹੈ। ਤੇ ਉਹਨੇ ਰੇੜਾ ਭਰ ਕੇ। ਵੈਸੇ ਤਾਂ ਮੀਂਹ ਵੈਸੇ ਤਾਂ ਵੈਸੇ ਤਾਂ ਮੀਂਹ ਵੀ ਪਿਆ ਵਾ ਏ, ਪਤਾ ਨਹੀਂ ਹੁਣ ਰੇਤਾ ਹੋਊਗਾ, ਪਤਾ ਨਹੀਂ ਨਹੀਂ। ਚਲੋ ਦੇਖਦੇ ਆ ਜਾ ਕੇ, ਜੇ ਹੋਇਆ ਵੀ ਕੱਢ ਲਿਆਊਗਾ, ਪਤਾ ਨਹੀਂ ਨਹੀਂ। ਹੁਣ ਵਿਚਾਰਾ ਗੁਰੀ ਬਾਈ ਵੀ ਆ ਗਿਆ ਕੱਖ ਲੈ ਕੇ। ਹਾਂ ਜੀ,
ਬਹੁਤ ਕੰਮ ਦਾ
ਆਇਆ ਵਾ। ਇੱਧਰ ਕਿ ਇੱਧਰ? ਇੱਧਰ ਜਾਵਾਂ ਹੈ?
ਸੇਵਕ ਲੱਗਿਆ ਵਾ ਭਰਨ ਸੇਵਕ।
ਚੱਲ ਮੈਂ ਤਾਂ ਇੱਧਰ ਚਲੇ ਜਾਣਾ, ਆ ਜਾ।
ਆਹ ਜਿਹੜਾ ਲੈ ਕੇ।
ਲੋ ਜੀ, ਨਦੀ 'ਚ ਜਾਣੇ ਦਾ ਰਸਤਾ ਚੈੱਕ ਕਰੋ ਤੁਸੀਂ। ਇੱਕ ਟਰੈਕਟਰ ਹੋਰ ਜਾ ਰਿਹਾ ਮੂਹਰੇ, ਅੱਗੇ ਜਾ ਕੇ ਪਤਾ ਨਹੀਂ ਕਿਆ ਬਣੂਗਾ ਹਲੇ। ਚਲੋ ਦੇਖਦੇ ਜੀ ਜਾ ਕੇ ਕਿਆ ਬਣਦਾ। ਲੋ ਜੀ, ਪਹੁੰਚ ਗਏ ਨਦੀ 'ਚ। ਉਹ ਉੱਥੇ ਦੇ ਵੀ ਵਧੀਆ ਰੇਤਾ ਤਾਂ ਉੱਥੇ, ਪਰ ਜਾਣੇ ਦਾ ਰਾਹ ਔਖਾ ਲੱਗਦਾ ਮੈਨੂੰ। ਚਲੋ ਦੇਖਦੇ ਜੀ। ਇੱਧਰ ਰੇਤਾ ਹੈ ਨਹੀਂ, ਉਹ ਅੱਗੇ ਵੀ ਹੈਗਾ ਜੀ ਇੱਕ ਜਗ੍ਹਾ ਰੇਤਾ ਉੱਧਰ। ਦੇਖਦੇ ਹੁਣ ਬੰਦੇ ਕਿੱਧਰ ਕਹਿੰਦੇ ਰੇਤਾ ਭਰਨੇ ਨੂੰ। ਹਾਂ ਬਾਈ, ਕਿੱਧਰ ਭਰਨਾ? ਇੱਧਰੇ ਭਰਨਾ ਏ। ਇੱਧਰ ਮਿਲਿਆ ਨਹੀਂ ਰੇਤਾ, ਨਹੀਂ ਤਾਂ ਰਾਹ ਬਹੁਤ ਕੰਮ ਦਾ ਦਾ। ਉਹ ਕਹੀ ਲੈ ਜਾ, ਹਾਂ ਉਰੇ ਤੇ ਸੈੱਟ ਕਰਦੇ ਰਸਤਾ। ਚਲੋ ਦਿਖਾਉਣਾ ਜੀ ਅੱਗੇ, ਲਾਵਾਂ ਟਰੈਕਟਰ ਕਿਧਰੇ ਲੋਟ ਜਾ ਕਰਕੇ। ਲੋ ਜੀ, ਉਹ ਉੱਥੇ ਤੇ ਬੈਕ ਲੈ ਕੇ ਆਂਦਾ ਟਰੈਕਟਰ, ਲੱਗ ਕੇ ਭਰਨ ਰੇਤਾ। ਮੈਂ ਵੀ ਭਰਾਵਾਂ ਜਾ ਕੇ, ਰੇਤਾ ਬਹੁਤ ਵਧੀਆ ਆਇਆ ਹੋਇਆ ਜੀ। ਦੇਖਦੇ ਆ ਜੀ ਅੱਗੇ।
ਲੋ ਜੀ, ਭਰਤੀ ਟਰਾਲੀ ਆਪਾਂ ਨੇ। ਨਿਕਲਦਾ ਜਾਊਗਾ, ਅੱਗੇ ਪਿੱਛੇ ਕਰਕੇ ਦੇਖਿਆ ਟਰੈਕਟਰ। ਬਾਕੀ ਦਿਖਾਉਣਾ ਜੀ ਹੁਣ। ਚੱਲੀਏ ਫਿਰ ਬਾਈ।
चलिए four by four.
Four by four, four by two ਹੈ।
आठ सौ पचपंजा
ਉਹ ਫੋਰਡ ਹੈ।
आठ सौ पचपंजा है ना?
ਨਾ ਨਾ, ਫੋਰਡ ਹੈ।
तो उसी को बोलता है ना फोर बाई फोर। ना ना, वो महिंद्रा अर्जुन का।
ਓ ਯਾਰ।
<laughs>
ਚਲੋ ਦੇਖਦੇ ਜੀ।
दिया
ਚੱਲ ਫਿਰ।
आजा।
ਲੋ ਜੀ, ਜਿੰਨਾ ਔਖਾ ਲੱਗਦਾ ਤਾਂ ਇੰਨਾ ਔਖਾ ਹੈ ਤਾਂ ਹੈ ਨਹੀਂ ਤਾਂ। ਚਲੋ ਮੈਂ ਤਾਂ ਉਹੀ ਡਰੀ ਗਿਆ, ਟਰੈਕਟਰ ਦਾ ਨਜ਼ਾਰੇ ਨਾਲੇ ਆ ਗਿਆ। ਬਾਕੀ ਵੀਡੀਓ ਬਣਾਈ ਐ ਐਨੇ ਬਣਾਈ ਐ, ਹੁਣ ਪਤਾ ਨਹੀਂ ਕਹੀ ਬਣੀ ਹੋਊਗੀ, ਪਤਾ ਨਹੀਂ ਨਹੀਂ। ਚਲੋ ਪਹੁੰਚੀਏ ਜੀ ਫੇਰ ਘਰਾਂ ਹੁਣ। ਦੇਖੀਏ ਲਾਡੀ ਵੀਰ ਨੇ ਕਿੱਥੇ ਕੁ ਤੱਕ ਖੋਲਿਆ ਟਰੈਕਟਰ, ਕਿੱਥੇ ਕੁ ਤੱਕ ਨਹੀਂ। ਕਰਦੇ ਜਾ ਕੇ ਉਹਦੀ ਓਕੇ ਰਿਪੋਰਟ। ਠੀਕ ਹੈ ਜੀ, ਆ ਗਿਆ ਘਰਾਂ ਮੈਂ। ਖੋਲਤਾ ਲਾਡੀ ਵੀਰਾਂ ਨੇ ਤਾਂ, ਗੁਰੀ ਵੀ ਆ ਗਿਆ ਤਾਂ ਵੀਰ, ਗੁਰੀ ਵੀਰ ਆਪਣਾ। ਇੱਧਰ ਵਾਲਾ ਤਾਂ ਖੋਲਤਾ ਜਗਾੜ ਜਾ, ਇੱਧਰ ਵਾਲਾ ਲੱਗੇ ਹੋਏ ਖੋਲਣ। ਚਲੋ ਲਾਵਾਂ ਮੈਂ ਟਰਾਲੀ ਬੈਕ ਅੰਦਰ, ਫਿਰ ਦੇਖਦੇ ਆਂ। ਸਾਰਾ ਜਗਾੜਮੈਂਟ ਇਹਦਾ, ਚੱਕਰ ਪਤਾ ਨਹੀਂ ਕਿਆ ਆਇਆ ਹੁਣ। ਹਾਂ ਜੀ, ਲੱਗਿਆ ਪਤਾ ਕੋਈ ਚੱਕਰ ਕਿ ਨਾ? ਹੂੰ, ਕਿਆ ਚੱਕਰ ਹੈ? ਹੂੰ,
ਟਿਊਬਾਂ ਹੀ ਲੀਕ ਲੱਗਦੀਆਂ, ਤੇਲ ਆਇਆ ਵਾ ਇਹਦੇ ਤੇ ਘੱਟ ਹੈ, ਪਰ ਵਾਲੇ ਜੋ ਉਹ ਦੇਖ ਲੈ ਪਿਆ ਭਰਿਆ ਵਾ ਦਿਖਾ।
ਸਾਈਜ਼ ਸੂਜ ਤਾਂ ਨਹੀਂ ਹਿੱਲਿਆ ਵਾ?
ਐ ਸ਼ਾਮ ਦਾ ਨਹੀਂ ਹਿਲਦਾ ਹੁੰਦਾ, ਤੀਲੇ ਦੀ ਕੰਟਰੋਲ ਨਹੀਂ, ਤੀਲੇ ਆਪਾਂ ਥੋੜੀ ਜਿਹੀ ਦੇਖਣੀ ਆਪਾਂ ਘੱਟ ਹੋ ਗਿਆ ਮਿਲੂਗਾ।
ਹਾਂ ਭਾਈ ਹੈ।
ਜਿਹੜਾ ਪਾਟ ਗਿਆ, ਖੰਡੂ ਬੰਦੇ ਵਰਗੀਆਂ ਬਣਾਤੀਆਂ।
ਐਂ ਕਰਦੀਆਂ ਪਈਆਂ।
ਤੇ ਸਾਲੇ ਨੂੰ ਕਹਿਣਾ ਜਿਹੜਾ ਉਹਦੇ ਕੋਲ ਦਾ ਉਹਦੇ ਕੋਲ ਜਰਨੈਲ ਬੋਲਦਾ ਲੱਗਿਆ ਨਾ ਉਹਦਾ।
ਤੱਖੀ
ਕੀ?
ਰੱਖਿਆ ਹੋਇਆ ਤੱਖੀ, ਉਹ ਤਾਂ ਪਤਾ ਨਹੀਂ ਕਿਆ ਨਾ ਉਹਦਾ।
ਹਾਂ ਹਾਂ।
ਕਿੰਨੀ ਰੱਖ ਲਿਆ।
ਹੋਰ ਕਿਆ, ਤੁਸੀਂ ਰੋਟੀ ਰੋਟੀ ਤਾਂ ਖਾ ਲਓ ਇੰਨੇ।
ਹੋ ਬਾਈ, ਲੈਦਰ ਗਏ ਘਾਸ।
ਲੈਦਰ ਜਮਾ ਵੀ ਕਸੇ ਹੈ, ਲੈਦਰ ਓਕੇ ਪਏ ਜਮਾ ਹੀ।
ਹਾਂ, ਓਕੇ ਆ। ਨਹੀਂ
ਲੈਦਰਾਂ ਨੂੰ ਤੇਲ ਲੱਗ ਗਿਆ, ਲੈਦਰ ਬਿਲਕੁਲ ਓਕੇ ਪਏ, ਥਿੰਦੇ ਜੇ ਹੋ ਗਏ, ਇਹ ਗ੍ਰਿਪੇ
ਘਾਸ ਜੇ ਤਾਂ ਗਏ ਸਾਲੇ ਆਦੇ
ਹਾਰਡ ਹੋ ਗਿਆ, ਹਾਰਡ।
ਨਹੀਂ ਬਣਾਉਂਦੇ।
ਹਾਰਡ ਹੋ ਗਿਆ, ਸਲਿੱਪਰੀ ਜੇ ਤਾਂ ਹੋ ਗਏ ਜਮਾਂ ਹੀ।
ਇਹ ਪਿਛਲੀ ਵਾਰੀ ਇਹੀ ਲੈਦਰ ਗੈਸ ਪਰ ਗਰਮ ਕਰਕੇ ਸੀਲਾਂ ਬਦਲ ਕੇ ਆਹੀ ਪਾ ਦੇ ਤੇ ਦੋ ਲੈਦਰ ਚੇਂਜ ਕਰਤੇ ਤੇ ਜਿਹੜੇ ਜ਼ਿਆਦਾ
ਆ ਦੇ ਜਗਾੜੀ ਦਾ ਬਹੁਤ ਹੈ।
ਦੋ। ਇਹ ਕਿਸੇ ਨੇ ਸਲਾਹ ਦਿੱਤੀ, ਕਹਿੰਦੇ ਫੂਕ ਕੇ ਪਾ ਦੋ, ਜਦ ਲੱਗਣ ਲੱਗ ਗਈ ਬ੍ਰੇਕ, ਪਰ ਦੁਬਾਰੇ ਤੇਲ ਆ ਗਿਆ, ਉਨੀ ਨਹੀਂ
ਕਿ ਪਾ ਦੋ।
ਹੀਰੋ ਦਾ ਬਹੁਤ ਬਣਦੇ।
ਗੱਲ ਬਣੀ ਇਹ।
ਹੀਰੋ ਤਾਂ ਬਣ ਗਿਆ ਤਾਂ ਕਹਿੰਦੇ ਕਹਿੰਦੇ ਗਿਰ ਗਿਆ ਤਾਂ ਕਹਿੰਦੇ ਟਰੈਕਟਰ ਹੀਰੋ ਬਣ ਚੱਲਿਆ ਤਾਂ।
ਹੀਰੋ ਦਾ ਵੀ ਪੂਰੇ ਹੈ।
ਹੋਰ ਇਹਦਾ ਹੈਗਾ ਬਲੌਗ ਚ ਲਿਆ।
ਓ ਆਇਆ ਯਾਰ
ਲੋ ਬਾਈ, ਹੁਣ ਖਾ ਕੇ ਰੋਟੀ ਰੋਟੀ ਲੈ ਕੇ ਆਈਏ ਆਪਣਾ ਸਮਾਨ ਜਿਹੜਾ ਲਿਆਉਣੇ ਵਾਲਾ, ਫਿਰ ਕਰਦੇ ਇਹਦਾ ਕੇਸ ਸਾਰਾ। ਕਰਤਾ ਵਿਚਾਰਾ ਲੰਡਾ ਜਿਹਾ ਦੋਵੇਂ ਪਾਸੇ ਤੇ। ਉਸਤਾਦ ਲੋਕ ਬੈਠੇ ਕੁਰਸੀਆਂ ਪਰ। ਲੰਚ ਟਾਈਮ ਹੋ ਗਿਆ ਜੀ, ਲੰਚ ਟਾਈਮ। ਮਿਲਦੇ ਆ ਦੁਬਾਰੇ ਫੇਰ। ਲੋ ਜੀ, ਲੱਦ ਲਿਆ ਸਮਾਨ ਵਿੱਚ। ਇਹਦੇ ਬੈਰਿੰਗ ਦਾ ਸ਼ੱਕ ਹੈ, ਦੇਖਦੇ ਬਾਕੀ। ਇਹ ਲਿਆਉਂਗੇ ਨਵੇਂ
ਲੁੱਲਾ।
ਜਾਨੇ ਮੁੱਲਾਂ ਪਰ ਨੂੰ,
ਇਹਦਾ ਰੋਣੇ ਲੱਗ ਗਿਆ।
ਦੇਖਦੇ ਆ ਫਿਰ ਜਾ। ਲੋ ਜੀ, ਪਹੁੰਚ ਗਏ ਮੁੱਲਾਂ ਪਰ ਮਿਸਤਰੀ ਸਾਹਿਬ ਕੋਲ। ਕਾਕਾ ਮਿਸਤਰੀ ਮੁੱਲਾਂ ਪਰ।
ਹੈ।
ਤੇ ਸਾਲ
ਅੱਛਾ, ਆਈ ਬਲੌਗਰ ਬਣ ਗਿਆ।
ਪੂਰਾ ਤਗੜਾ ਦੇਖੀ ਤੂੰ ਲੈ ਲਿਆ।
ਮੈਂ
ਬਲੌਗਰਾਂ ਦੀ ਦੁਨੀਆ ਆਈ ਹੁਣ।
ਕਰਦੇ ਆ ਜੀ ਸੈੱਟ ਹੁਣ, ਦੇਖਦੇ ਆ, ਪੁੱਛਦੇ ਮਿਸਤਰੀ ਸਾਹਿਬ ਨੂੰ ਜੁਗਾੜ।
ਅੱਛਾ, ਤੂੰ ਤੇ ਜਾ- ਉੱਪਰ ਜਾ- ਉੱਪਰ ਜਾ ਕੇ ਦੱਸ ਦੇ ਉਹਨੂੰ, ਦੱਸ ਜਿਹੜਾ ਕੋਲ ਲਾਉਣਾ ਲਵਾ ਦੇ। ਕਹਿੰਦਾ ਮੈਂ ਦੱਸ ਦੋ, ਮੈਂ ਮੈਂ ਫੌਜੀ ਨਾਲ ਬਲੌਗ ਬਣਾਉਣੀ ਨਾਲ ਕੰਮ ਵੀ ਕਰਵਾਉਣਾ ਫਿਰ।
ਬਲੌਗ ਦੇ ਚੱਕਰ 'ਚ ਮੈਂ ਚੱਲ ਅੱਜ ਖੋਲ ਲੈਂਦੇ ਬਾਈ,
ਹਾਂ, ਪੂਰਾ ਇਧਰ ਸਬਰ ਕਰ।
ਨਾ ਕੰਮ ਕਰਾਉਂਦੇ ਨਾਲ ਨਾਲੇ
ਇਹ ਜ਼ਿਆਦਾ ਨਾ ਤੁਸੀਂ ਆਹ ਐਕਸਲ ਫਿੱਟ ਕਰ ਲਿਓ, ਲੈਦਰ ਲੂਦਰ ਪਾਏ ਕੇ ਸਾਰਾ ਬਗੈ- ਇਹ ਫਿੱਟ ਨਾ ਕਰੋ ਲੈਦਰ, ਇਹ ਪਹਿਲਾਂ ਹੀ ਫਿੱਟ ਕਰ ਲਿਓ ਇਹਨੂੰ।
ਹੂੰ
ਫਿੱਟ ਕਰਕੇ ਨਾ ਫਿਰ ਇਹਨੂੰ ਹਿਲਾ ਕੇ ਦੇਖਿਓ ਐਕਸਲ ਖਿੱਚ ਕੇ ਵੀ ਇਹਦੇ 'ਚ ਪਲੇ ਤਾਂ ਨਹੀਂ ਹੈ।
ਵੀ ਅੱਗੇ ਪਿੱਛੇ ਹੁੰਦਾ।
ਹਾਂ, ਉਹ ਨਹੀਂ ਹੋਣੀ ਚਾਹੀਦੀ। ਜੇ ਉਹ ਹੁੰਦੀ ਹੈ ਤਾਂ ਫਿਰ ਸਮਝ ਲੈ ਇਹਦਾ ਸੀਲਾਂ ਲੀਕ ਹੋਣੀਆਂ ਹੀ ਹੋਣੀਆਂ।
ਹੂੰ
ਨੰਬਰ ਦੋ, ਸੀਲਾਂ ਇਹ ਨਾ ਬਿਮਾਰੀ ਬਹੁਤ ਹੈ ਸੀਲਾਂ ਨੂੰ, ਆਮ ਇਹਨਾਂ ਨੂੰ ਫਾਰਮ ਟਰੱਕਾਂ ਨੂੰ ਤੇਲ ਆਉਂਦਾ ਹੀ ਆਉਂਦਾ ਲੈਦਰਾਂ 'ਚ।
ਹੂੰ
ਇੱਕੋ ਜਿੱਥੇ ਤੇਲ ਨਹੀਂ ਆਉਂਦਾ, ਜਿੱਥੇ ਸੀਲਾਂ ਠੋਕੀਆਂ ਉਹਦੇ ਥੱਲੇ ਦੇਖੀ ਕਿ ਨਟ ਲੱਗਿਆ ਹੋਣਾ,
ਨਟ ਹੈਗਾ ਹੈਗਾ ਜੀ।
ਹਾਂ
ਉਹ ਨਟ ਖੋਲ ਕੇ ਰੱਖੇ ਕਰੋ।
ਓਕੇ ਜੀ।
ਹਾਂ, ਉਹਦਾ ਜੇ
ਰਸਤਾ ਆਪਣਾ ਯਾਰ ਗਾਰੇ ਵਾਲਾ ਕੱਖਾਂ ਕੁੱਖਾਂ ਨੂੰ ਜਾਂਦੇ ਨੇ ਹੋਊਗਾ ਨਹੀਂ।
ਪਾਣੀ ਨਹੀਂ ਪੈਂਦਾ ਉੱਥੇ ਨਾ, ਕਿਵੇਂ ਪਾਣੀ ਪੈ ਉਹਦਾ ਪਾਣੀ ਜਦ ਪੈਂਦਾ ਕਿਤੇ ਕੱਦੂ 'ਚ, ਜਿਹੜਾ ਧਰਤੀ ਮਾ ਉਤਰ ਜਾਵੇ ਟਰੈਕਟਰ ਡੁੱਬ ਗਿਆ ਉਹ ਫੇਰ ਪਿਆ ਪਾਈ ਜਿਵੇਂ ਉਦਾਂ ਪਾਣੀ ਨਹੀਂ ਪੈਂਦਾ, ਉਹ ਤਾਂ ਪਾਣੀ ਲੰਘਾਈ ਜਾਂਦਾ।
ਹੂੰ
ਫਿਰ ਉਹ ਤੇਲ ਨਾ ਖਾਲੀ ਹੋ ਜਾਵੇ, ਫਿਰ ਗੇਅਰ ਪਾਸੇ ਹੋਊਗੀ, ਘੱਟੇ ਚੈੱਕ ਕਰ ਲਿਓ।
ਨਹੀਂ ਨਹੀਂ ਆਉਂਦਾ ਤਾਂ ਮਾੜਾ ਮੋਟਾ ਹੀ ਹੈ, ਉਹ ਇੰਨੀ ਘੁੱਟੀ ਜਿਹੀ ਹੁੰਦੀ ਭਰ ਜਾਂਦੀ। ਜਿਹੜਾ ਉੱਥੇ ਤਾਂ ਦੋ ਤੁੱਕੇ ਆਏ ਵੇ ਲੈਦਰਾਂ ਲੱਗੇ ਵੇ।
ਹੁਣ ਆਹ ਦੇਖੋ, ਊਂ ਤਾਂ ਲੈਦਰ ਤੁੱਕੇ ਜਿਹੀ ਹੈ ਆ, ਇੱਕ ਨੂੰ ਲਾ ਜਦ ਲੱਗਿਆ ਇੱਕ ਸਾਈਡ ਤੇ ਤਾਂ ਇਹ ਤੁੱਕੇ ਤੇ ਇਹ ਵੀ ਨਹੀਂ ਲੱਗਦੀ ਬ੍ਰੇਕ ਵਾਲੀ।
ਬ੍ਰੇਕਾਂ ਵੀਰੇ ਇਹਦੀਆਂ ਬਣਦੀਆਂ ਬੜੀਆਂ ਔਖੀਆਂ ਨੇ। ਇਹ ਲੈਦਰ ਤਾਂ ਤੇਰੇ ਠੀਕ ਹੈ, ਇਹਨਾਂ ਤਾਂ ਲੋੜ ਹੀ ਨਹੀਂ ਬਦਲਣ ਦੀ।
ਇਹਨਾਂ ਨੂੰ ਪਹਿਲਾਂ ਤੇਲ ਲੱਗ ਗਿਆ ਤਾ ਇਹ ਨਾ ਗੈਸ ਪਰ ਗਰਮ ਗੁਰਮ ਕਰਕੇ ਪਾਏ ਸੀ ਦੁਬਾਰਾ।
ਉਹ ਤਾਂ ਖੁਸ਼ਕ ਹੈ।
ਕੰਪਨੀ ਵਾਲੇ ਲੈਦਰ ਪਾ ਲਓ ਉਹਦੇ ਤੇ।
ਦਸ ਕਿਹੜੇ ਲਿਆਣੇ ਆ, ਪਾਉਣੇ ਆ।
ਤੂੰ ਜਾ ਬਾਈ ਲਿਆ ਬਸ ਹੁਣ ਤੂੰ ਦੁੱਧ ਲਿਆਓ ਜੀ ਹੁਣ ਜਾ ਕੇ ਤੁਸੀਂ। ਹੁਣ ਤੁਸੀਂ ਮਿਸਤਰੀ ਸਾਹਿਬ ਦੁੱਧ, ਹਾਂ ਦੁੱਧ ਲਿਆਓ।
ਦੁੱਧ ਲਿਆਵਾਂ ਜੀ? ਠੀਕ ਹੈ।
ਮੰਨ ਕੇ ਵੀ ਇਹਦਾ ਕੋਈ ਚੱਕਰ ਨਹੀਂ, ਮੈਂ ਕਿਹਾ ਚਲੋ ਸਾਨੂੰ ਪਤਾ ਨਹੀਂ ਪਤਾ।
ਆ ਤਾਂ ਵੀ ਰਹਿਣ ਤੇ ਤੂੰ ਕੰਪਨੀ ਵਾਲਾ।
ਲੋ ਜੀ, ਲੈ ਲਿਆ ਸਮਾਨ, ਸੀਲਾਂ ਵੀ ਟੌਪ ਦਾ ਓਰੀਜਨਲ ਲੈਦਰ
ਸੋਲਾਂ ਸੌ ਤੀਹ। ਆਈ ਉੱਥੇ ਰੱਖੀ ਮੇਰੀ।
ਵਾਈਟ ਹਾਊਸ ਤੱਕ ਮਾਰ ਕਰਦਾ ਗਿਆ ਗੱਭਰੂ।
ਕਿਤੇ ਮੈਨੂੰ ਕੇਸ ਕਰਨਾ ਪੈ ਜਾਵੇ ਤੇਰੇ ਪੇ ਕਾਪੀਰਾਈਟ ਦਾ ਵੀ, ਮੇਰੇ ਬਿਨਾਂ ਪੁੱਛੇ ਤੇ ਮੇਰੀ ਸ਼ੂਟਿੰਗ ਕਿੱਦਾਂ ਕਰ ਲਈ।
ਨਾ ਬਣਾ ਲਈਏ ਜੀ,
ਆ ਦੇਖੋ ਉਰੇ ਤੱਕ ਉਹ ਆ ਮੈਂ ਮੰਮੀ ਨੂੰ ਹਨਾ, ਮੈਂ ਤਾਂ ਕਹਿੰਦਾ, ਮੈਂ ਕਿਹਾ ਲੱਗਦੇ ਲੱਗਦੇ ਇੱਕ ਦੂਜੇ ਨਾਲ ਇੱਥੇ ਧੱਕਾ ਲੱਗਿਆ ਹੋਇਆ ਹਨਾ, ਟੱਚ ਹੁੰਦੇ ਹੋਣਗੇ।
ਬਣਾ ਲਈ ਜੀ ਹੁਣ ਤਾਂ ਅਸੀਂ। ਪਾ ਦਿਓ ਪਾਉਣਾ ਕਾਪੀਰਾਈਟ ਮਰਜੀ ਤੁਹਾਡੀ।
ਨੰਬਰ ਵੀ ਪਾ ਦੇ ਉੱਪਰ ਹੈ। ਉਹ ਭੈਣ ਪਹਿਲੀ ਬਹੁਤ ਫੋਨ ਆਉਣੇ ਆ।
ਹੋਰ
ਸਲਾਹਾਂ ਵਾਲੇ ਦੇ ਜ਼ਿਆਦਾ ਆਉਂਦੇ ਹੋਣੇ ਹਨਾ ਅੱਖੀ ਵਿੱਚ ਨੂੰ।
ਹਾਂ,
ਲੋ ਜੀ, ਕਰ ਲਿਓ ਬਾਈ ਸੰਪਰਕ ਜਿੰਨਾ।
ਇੱਕ ਮਾੜੀ ਸਮਾਨ ਲੈਣ ਗਏ, ਉਹਨੇ ਸਮਾਨ ਭੇਜਿਆ ਗਲਤ, ਆਹ ਅੱਠ ਸੌ ਪਚਵੰਜਾ ਤਿਆਰ ਕਰਵਾਇਆ ਤਾ। ਉਹ ਕਿਤੇ ਕੋਈ ਬਲੌਗਰ ਆ ਗਿਆ ਤੇਰੇ ਵਰਗਾ, ਉਹਨੇ ਵੀਡੀਓ ਉਹਦੀ ਕਹਿੰਦਾ ਬਾਈ ਵੀਡੀਓ ਬਣਾਉਣੀ, ਕਹਿੰਦਾ ਬਣਾ ਲੈ ਚੱਲ ਕੋਈ ਗੱਲ ਨਹੀਂ। ਉਹ ਸਮਾਨ ਸਮੂਨ ਦੇ ਬਣਾ ਕੇ ਉਹਦੇ ਨੰਬਰ ਪਾ ਤੇ ਉੱਪਰ ਵੀਡੀਓ ਮਾ। ਉਹ ਮੁੰਡਾ ਵਾਰੀਆਂ ਸੁਣੀ ਹੋ ਗਿਆ, ਕਹਿੰਦਾ ਮੈਂ ਤਾਂ ਦਿਨ ਤੇ ਪੰਜ ਸੌ ਫੋਨ ਆਉਣ ਲੱਗ ਗਿਆ, ਕਹਿੰਦਾ ਭੈਣ ਚੋ। ਉਹ ਕੋਈ ਸੋਨੀ ਕੋਲ ਹੈ
ਲੋ ਜੀ ਬਾਈ, ਕਰ ਦੋ ਦੁਖੀ ਫੋਨ ਕਰ ਕਰਕੇ ਫਿਰ ਤੁਸੀਂ ਵੀ।
ਅਹ ਮੈंने ਟਾਈਮ ਪਲਾਨ ਗਲਤ ਭੇਜਤੀ।
ਫੇਰ ਵੀ ਬੰਨਿਆ ਵਾ ਉੱਪਰ।
ਲੋ ਜੀ, ਆ ਕੇ ਤੇ ਸਮਾਨ ਲੈ ਕੇ ਘਰਾਂ। ਉਹ ਪਏ ਲੈਦਰ ਟੀ ਟੌਪ ਦੇ ਲਿਆਂਦੇ ਓਰੀਜਨਲ। ਬਾ ਹੁਣ ਇਹਦਾ ਲਾ ਕੇ ਗ੍ਰੈਂਡਰ ਮਾੜਾ ਮਾੜਾ ਮੂਰੇ ਕਰਕੇ ਇੱਧਰ ਆਡੀ ਵੀ ਸੀਲਾਂ ਪਾ ਰਿਹਾ। ਬਾ ਕਰਦੇ ਇਹਨੂੰ ਫਿੱਟ, ਲਾ ਕੇ ਬ੍ਰੇਕਾਂ। ਲੋ ਜੀ, ਦੁਬਾਰੇ ਦੁਬਾਰੇ ਫੇਰ ਆ ਗਏ ਤੇ ਰੇਤਾ ਭਰਨ।
पर तू नहीं आना हमारे वीडियो में, ठीक है?
ਅਸੀਂ ਕਿਹਾ ਵੀ ਹੁਣ ਮੀਂਹ ਦਾ ਕਿਆ ਭਰੋਸਾ, ਦੁਬਾਰਾ ਸਟਾਕ ਇਕੱਠਾ ਹੀ ਕਰ ਲਈਏ ਸੁੱਕੇ ਰੇਤੇ ਦਾ। ਐਤਕੀ ਜ਼ਿਆਦਾ ਭਰੂੰਗੇ ਥੋੜਾ ਜਿਹਾ। ਲੋ ਜੀ, ਭਰ ਲਿਆ ਵੀ ਟਰਾਲੀ ਫੇਰ, ਐਤਕੀ ਥੋੜਾ ਜ਼ਿਆਦਾ ਭਰ ਲਿਆ। ਆ ਨਿਕਲਦਾ ਫੇਰ ਰੁਕਣਾ ਹੀ ਆਇਆ ਸੌਖਾ ਹੀ, ਰੇਡੀਅਲ ਟਾਇਰਾਂ ਕਰਕੇ ਨਿਕਲ ਹੀ ਜਾਂਦਾ, ਨਹੀਂ ਤਾਂ ਰੇਤੇ 'ਚ ਬਸ ਚੱਲਦਾ ਨਹੀਂ। ਰਾਹ ਦਾ ਹਾਲ ਤੁਸੀਂ ਦੇਖ ਸਕਦੇ ਆ। ਚਲੋ ਦਿਖਾਉਣ ਆਈ ਜਾ ਕੇ।
ਇਹਦਾ ਨਾ ਦੇਖੀ ਲਾਡੀ ਅੰਦਰ ਬਾਹਰ ਗਿਆ।
ਲੋ ਜੀ, ਕਰਤਾ ਵੀਰੇ ਉਹਨਾਂ ਨੇ ਫਿੱਟ,
ਆਹ ਉਹ ਵੀ ਅੰਦਰ ਬਾਹਰ।
ਇੱਧਰਲਾ ਤਾਂ ਕਰਤਾ ਓਕੇ ਰਿਪੋਰਟ।
ਬਸ ਠੀਕ ਹੈ।
ਪਿਆ ਘੁੰਮ ਰਿਹਾ। ਇੱਕ ਆਪਾਂ ਨੇ ਉਹਦੇ ਨੂੰ ਪੱਟੀ ਕਰਤੀ।
ਇੱਕ ਨੰਬਰ ਹੈ ਜੀ ਸਾਰਾ ਕੰਮ, ਬਸ ਟਾਇਰ ਕੱਸਣਾ ਰਹਿ ਗਿਆ ਇੱਧਰ ਤਾਂ।
ਠੀਕ ਹੈ,
ਕੱਲ੍ਹ ਨੂੰ ਇਹਦੀ ਕਲੱਚ ਪਲੇਟ ਦਾ ਕੰਮ ਵੀ ਕਰਾਉਂਗੇ ਜਾਂ ਕਰੂੰਗੇ, ਸਾਰਾ ਕੁਝ ਦੇਖ ਲੂੰਗੇ ਆਪਾਂ ਬਲੌਗ 'ਚ।
ਦੋਵੇਂ ਟਾਇਰ ਕਰਦੇ।
ਪਰ ਦਿਮਾਗ 'ਚ ਨਹੀਂ ਤਾਂ ਵੱਜਣਾ ਚਾਹੀਦਾ ਜਦੋਂ ਜਾ ਕੇ।
ਦਿਮਾਗ 'ਚ ਵੱਜਣਾ ਚਾਹੀਦਾ ਵਾ, ਆਪਸ ਚ ਆਮੋ ਸਾਹਮਣੇ ਟੱਚ
ਕਿਆ
ਲਓ ਜੀ, ਇੱਧਰ ਦੀ ਵੀ
ਹੋਣੇ ਚਾਹੀਦੇ ਇੱਕ ਦੂਏ ਨੂੰ।
ਕਿਆ
ਚੈਕਿੰਗ ਚੱਲ ਰਹੀ ਆ, ਹੁਣ ਲੈਦਰ ਪਾਉਂਗੇ।
ਆ ਹੋ ਗਿਆ ਟੱਚ ਉਹ।
ਜਦ ਪਾ ਦਿੰਦੀ
ਦੇਖੀ ਪਰਲਾ ਹਿਲਦਾ ਇਹਨੂੰ ਲੈ ਤੇ
ਨਾ ਜਮਾ ਨਹੀਂ। ਉਹ ਡਿਫੈਂਸ ਲਾਉਣਾ ਪਊਗਾ ਤਾਂ ਹੀ ਲੂ।
ਨਹੀਂ ਆ ਮਾ ਮਾੜਾ ਮੋਟਾ ਟੱਚ ਹੋ ਕੇ ਕਹਿਣਾ ਮੈਂ।
ਲਾਵਾਂ ਡਿਫਰੈਂਸ, ਲਾਵਾਂ ਡਿਫਰੈਂਸ਼ੀਅਲ ਗੇਅਰ
ਕਿੱਥੋਂ ਘੁੰਮੂਗਾ ਉਹ? ਘੁੰਮਦਾ ਕਿਸੇ ਪਾਸੇ ਨੂੰ, ਕਿੱਧਰ ਘੁੰਮਦਾ?
ਹਾਂ, ਐ ਪਿੱਛੇ ਨੂੰ ਮੇਰਾ
ਬਸ ਠੀਕ ਆ ਲਾਡੀ, ਪਹਿਲਾਂ ਨਾਲੋਂ ਤਾਂ ਕਿੰਨਾ ਫਰਕ ਪੈ ਗਿਆ।
ਮਤਲਬ ਕਿ ਆਹ ਕਰਦੀ ਨਾਲ।
ਕਰ ਦੇ ਕਰ ਦੇ,
ਆ ਕੱਢਤਾ ਜੀ ਇਹਦੇ ਵਿੱਚ ਤੇ ਜੁਗਾੜ ਇੱਕ
ਕੋਈ ਦਿੱਕਤ ਵਾਲੀ ਗੱਲ ਨਹੀਂ।
ਕਰਤੀ ਓਕੇ ਰਿਪੋਰਟ। ਲਓ ਜੀ, ਮਾਨ ਆ ਇਹਦਾ ਗਰੰਡਰ, ਗਰੰਡਰ ਮਾਰ ਕੇ ਇਹਨੂੰ ਵੀ ਕਰਕੇ ਪਲੇਨ ਫਿਰ ਚੜਾਉਂਦਾ ਇੰਨੇ ਲਾਡੀ ਵੀਰ ਲੈਦਰ। ਮੈਂ ਯਾਰ ਗੁਰੀ ਵੀਰ ਚੜਾ ਦੀ ਇੰਨੇ ਟਾਇਰ, ਬਈਏ ਨੇ ਸਾਡੇ ਨੇ ਕਰਤਾ ਫੁੱਦੂ ਕੰਮ, ਟਾਇਰ ਚੜਾਦਾ ਕਿੱਥੇ। ਹਾਂ ਚੱਕ
ਕਹਿ ਨਾ ਯਾਰ।
ਨਾਟ ਗਿਆਰਾਂ ਨਾਟ ਗਿਆਰਾਂ। ਹਾਂ ਦੇਖਿਆ ਜੀ ਫਿਰ ਨਾਟ ਗਿਆਰਾਂ ਕਹੇ ਦਾ ਬਹੁਤ ਜ਼ੋਰ ਮਾਰਦੇ। ਤੂਤੇ ਦੇ ਫੈਨ ਹੈ ਜੀ, ਤੂਤੇ ਦੇ। ਮੋੜ ਦੇ ਬਾਈ, ਮੋੜ ਦੇ ਬਾਏ। ਲਓ ਜੀ, ਕਰਦੀ ਆ ਉਹਨਾਂ ਨੂੰ ਓਕੇ ਰਿਪੋਰਟ। ਮੈਂ ਕਸਾਮਾ ਟਾਇਰ ਫਿਰ ਦਿਖਾਉਣਾ ਜੀ। ਠੀਕ ਹੈ ਜੀ।
ਦਾਰੂ ਰਾਟ ਹੋ ਗਈ ਵਧੀਆ ਸਿਲੈਕਟ।
ਐਨਾ ਬਾਉਂਡ। ਲਓ ਜੀ, ਪਾ ਤਾਂ ਲੈਦਰ ਕਰਤਾ ਓਕੇ ਰਿਪੋਰਟ।
ਪੜਤੀ ਤੂੰ ਤੇ
ਹੂੰ
ਇੱਧਰ ਮਿਸਤਰੀ ਇੱਕ ਫੋਨ ਚ ਉਲਝ ਗਿਆ ਵਿੱਚੇ, ਪਤਾ ਨਹੀਂ ਨਟਾ ਨੂੰ ਕਿਆ ਤੇਲ ਲਈ ਜਾਂਦਾ ਘੰਟੇ ਦਾ।
ਲੋ ਚਾਚਾ, ਇਹਨੂੰ ਸਾਫ਼ ਨਹੀਂ ਕਰਨ ਦੀ ਲੋੜ ਹੋਰ
ਚਲੋ ਜੀ,
ਰਗੜਦੀ ਹੋਰ ਦੇਖਿਆ ਹੱਥ ਲਾ ਕੇ ਡੈਂਟ ਨਹੀਂ ਪੈਂਦਾ ਆਪਾਂ ਨੂੰ।
ਹੁਣ ਉਹਨਾਂ ਨੂੰ ਲਾ ਕੇ ਨਾ ਬਾਉਂਡ।
ਕੁਝ ਨਹੀਂ ਹੁੰਦਾ ਤਾਂ ਉਹਦੇ ਭਰੋਸਾ।
ਜੌਂਡੀਅਰ ਬਣਾਤਾ ਕਹਿੰਦੇ, ਜੌਂਡੀਅਰ ਬਿਨਾਂ ਜੈਨਾਂ ਤੋਂ ਫਿਟਿੰਗ। ਆਹੀ ਹੁੰਦਾ ਬਾਈ ਜੌਂਡੀਅਰ ਚ ਵੀ,
ਜਿਹੜੇ ਇਹ ਜੀ ਆਪਾਂ ਗੱਲ ਕਰਦੇ ਨੇ ਨਾ ਵਿੱਚ ਨੂੰ, ਇਹਦੇ ਕੋਲ ਬਹੁਤ ਕਮੈਂਟ ਆਉਣੇ ਹੁਣ।
ਉਹੀ ਤਾਂ ਚਾਹੀਦੇ।
ਬਾਈ ਜੌਂਡੀਅਰ ਦੀ ਕਿੱਥੇ ਰੀਸ ਕਰਨੀ ਤੁਸੀਂ? ਹੈਂ ਇਹਦਾ ਮੈਂ ਗੱਲ ਕਰਨੀ ਮਟਰ ਵਾਲੀ ਦੱਬ ਹੌਲੀ ਹੋ ਰਿਹਾ ਲੱਗਦਾ ਮੈਨੂੰ ਦਮਾ ਤੁਸੀਂ ਸ਼ੀਸ਼ੀ ਤੇ ਇਹਦੇ ਹੱਥ ਨਾਲ ਗੋਦੀ ਕਰਦੀ ਫਿਰ।
ਬਸ
ਲੈ ਜੀ, ਇਹਦਾ ਹੋ ਗਿਆ ਰੈਲਾ ਜਾਵਾਂ।
ਚਾਚੇ, ਆਪਾਂ ਬੀਏ ਚ ਫੁੱਦੂ ਕੰਮ ਕਰਿਆ ਪਰ ਜਿਹੜਾ ਇੱਥੇ ਨਹੀਂ ਲਾਈ ਗੱਲ, ਆਪਾਂ ਇੱਥੇ ਉਹ ਲਾ ਦੀ ਇਹਦੀ ਇੱਥੇ।
ਲਓ ਜੀ, ਕਰਤੀ ਫਿਟਿੰਗ।
ਫਿਟਿੰਗ ਵਾਲੇ ਦਾ ਬਲੌਗ ਬਣਾਇਆ ਨਹੀਂ ਮੈਂ, ਫਿੱਟ ਕਰਾ ਲਿਆ ਚੱਕ ਕੇ।
ਉਹ ਭਰਾ ਕੁੱਤੀ ਕੋਲ ਫੋਨ
ਬਸ ਹੁਣ ਤਾਂ ਓਕੇ ਹੋਆ ਜੀ ਸਾਰਾ ਕੁਛ। ਬ੍ਰੇਕਾਂ ਲਾ ਕੇ ਦੇਖ ਲੂੰਗੇ ਘੱਟ ਵੱਧ, ਉਹ ਰਾੜਾਂ ਜਿਹੀਆਂ ਨਾਲ ਲਾ ਦੂੰਗੇ ਫਿਰ ਜਿਹੜੀਆਂ ਉਹ ਥੱਲੇ ਲਟਕਦੀ ਹੈ, ਇਹਨਾਂ ਨਾਲ ਕਰ ਦੂੰਗੇ ਸੈਟਿੰਗ ਸਾਰੀ। ਓਕੇ ਰਿਪੋਰਟ ਹੋ ਗਿਆ ਬਾਕੀ ਦਾ।
ਚੱਲਣਾ ਹੀ ਦੇਖਣਾ ਹਲੇ।
ਲੋ ਜੀ, ਸਿਆਲ ਵਿੱਚ ਚਲੇ ਗਏ ਤੇ ਬਲੌਗ ਬਣਾਉਣਾ ਮੈਂ ਭੁੱਲੇ ਗਿਆ। ਆਹ ਪਾਈਆਂ ਨਵੀਆਂ ਲਿਆ ਕੇ, ਮਿਲੀ ਇੱਕੋ ਆ, ਇੱਕ ਤਾਂ ਪੁਰਾਣੀ ਠੀਕ ਹੈ ਜੀ ਆਪਣੀ, ਚੱਲ ਫਿਰ ਵੀ ਮੰਗੀ ਤਾਂ ਹੈ ਤੀ ਬਾਈ ਤੇ ਕਹਿੰਦਾ ਹੈ ਨਹੀਂ। ਚਲੋ ਪਾਤੀ ਲਾਡੀ ਵੀਰ ਨੇ, ਉਧਰ ਵਾਲੀ ਮੈਂ ਪਾ ਦੇਵਾਂ ਹੁਣ। ਬਸ ਫਿਰ ਓਕੇ ਰਿਪੋਰਟ ਹੈ, ਟਾਇਰ ਕੱਸ ਕੇ ਹਨੇਰਾ ਹੀ ਕਰ ਲਿਆ ਹੁਣ ਤਾਂ ਅਸੀਂ।
ਠੀਕ ਟਾਈਮ ਹੋਣਾ ਲੱਗਿਆ ਤਾਂ ਹਨੇ
ਲੋ ਜੀ, ਕਰਤਾ ਓਕੇ ਰਿਪੋਰਟ। ਸੀਸਾ ਵੀ ਟੁੱਟ ਗਿਆ ਹੋਣਾ, ਸੀਸਾ ਵੀ ਬਦਲਦਾ। ਟਾਇਰ ਦੇ ਕਾਸ ਆ ਫੋਰ ਮੇਰੇ ਕੋਲ ਇੱਕੋ ਨਟ ਨਹੀਂ ਖੁੱਲ ਰਿਹਾ, ਦੋ ਘੰਟੇ ਹੋ ਗਏ ਲੱਗੇ ਨੂੰ। ਆਹ ਨਟ ਨਹੀਂ ਬਾਈ ਖੁੱਲ ਰਿਹਾ।
ਹੈ ਵੀ ਸਾਲਾ ਕਿੱਥੇ ਲੱਗਿਆ ਵਾ, ਐ ਵੀ ਦੇਖ। ਮੈਂ ਕਹਿੰਦਾ ਸਾਲਾ ਖੁੱਲੀ ਹੀ ਉਹਨਾਂ ਦੇ।
ਪਤਾ ਨਹੀਂ ਕਿੱਥੇ ਦਾ ਨਿਕਲਣਾ ਹੀ ਨਹੀਂ ਯਾਰ।
ਲਓ ਜੀ, ਹੁਣ ਆਪਾਂ ਕਰੀਏ ਸਮਾਨ ਇਕੱਠਾ, ਦੇਖੀਏ ਬ੍ਰੇਕ ਲਾ ਕੇ।
ਹੈਲੋ।
ਹਾਂ ਵੀਰ, ਮਾੜਾ ਜਿਹਾ ਇੱਕ ਮਿੰਟ ਕਰਦਾ ਮੈਂ ਮੈਂ ਕਿਹਾ ਕਰਦਾ, ਪਰ ਨਾਲ ਗੱਲ ਕਰ ਲੈ ਯਾਰ।
ਆ ਸਾਡੇ ਵੀਰ ਦਾ ਫੋਨ ਆ ਗਿਆ, ਖਮਾਲ ਕੈਨੇਡਾ।
ਓਕੇ।
ਹਾਂ ਲਾਡੀ ਵੀਰ, ਕਿਆ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੂੰਗਾ ਵੀ ਵਿਕਰਮ ਨੂੰ ਬ੍ਰੇਕਾਂ ਲਾ ਕੇ ਦੇਖ ਲੈਣ ਦੋ ਇੱਕ ਵਾਰੀ, ਫਿਰ ਕਰੀਏ ਜਿਹੜਾ ਕਰਨਾ।
ਲੱਛਣ ਖੁੱਲਦਾ ਨਹੀਂ।
ਲਾਡੀ ਵੀਰ ਦਾ ਹੌਲ ਉੱਠਿਆ ਪਿਆ ਬਾਈ ਬ੍ਰੇਕਾਂ ਲਾਉਣੇ ਨੂੰ, ਫੋਰਮੈਨ ਉੱਠ ਨਹੀਂ ਰਿਹਾ ਸਾਡਾ।
ਜਦ ਤੱਕ ਇਹ ਨਟ ਨਹੀਂ ਪੈਂਦੇ, ਜਦ ਤੱਕ ਹੋਣਾ ਨਹੀਂ ਹੈਗਾ।
ਤੁਹਾਡੀ ਬ੍ਰੇਕ ਤੁਹਾਡੀ ਬ੍ਰੇਕ ਬਣਾ ਕੇ ਦਊਂ।
ਲੈ ਤੁਸੀਂ ਚੁੱਪ ਕਰਕੇ ਸਾਈਡ 'ਤੇ ਬਹਿ ਜਾਓ। ਮੈਂ ਕਿਆ ਕਹਿੰਦਾ ਗੁਰੀ ਵੀਰ?
ਬੰਮੋ ਵੀ ਦਿਖਦੀ ਹੈ ਕਿਤੇ, ਉਹ ਵੀ ਨਾ ਆ ਜਾਏ ਬਲੌਗ 'ਚ।
ਯੈਸ। ਲਓ ਜੀ, ਓਕੇ ਰਿਪੋਰਟ ਕਰਤਾ ਹੁਣ। ਹੁਣ ਬ੍ਰੇਕਾਂ ਲਾ ਕੇ ਵੀ ਦਿਖਾ ਦਈਏ ਨਾ ਵਲੌਗ 'ਚ। ਚਲੋ ਦਿਖਾਉਣੇ ਜੀ ਬ੍ਰੇਕਾਂ ਲਾ ਕੇ ਫਿਰ ਹੁਣ।
ਸਾਨੂੰ ਪਤਾ ਆਪ ਲਾ ਕੇ ਦੇਖ ਲਈਏ।
ਲਓ ਜੀ, ਬ੍ਰੇਕਾਂ ਚੈੱਕ ਕਰ ਰਹੇ ਹਾਂ।
ਜਾਮ ਓਕੇ ਰਿਪੋਰਟ ਹੈ ਨਾ ਵੀਰ। ਚੜਾਈ ਪਰ ਤੇ ਨਾ ਖਾਲੀ ਅਸੀਂ ਰੜੋ ਕੇ ਦੇਖ ਵੀ ਰੁੜਦਾ ਵੀ ਆ ਜਾਮ ਦਾ ਨਹੀਂ ਬ੍ਰੇਕ।
ਹੋ ਗਿਆ ਦੋ ਤਰੀਕੇ ਲਾ ਲਾ ਕੇ ਦੇ।
ਬਿਨਾ ਬਿਨਾ ਨਿਊਟਰਲ ਤੇ, ਉਹ ਬਿਨਾ ਗੇਅਰ ਤੇ
ਰੋਡ ਉੱਪਰ ਤੇ ਨਿਊਟਰਲ
ਦਿਖਦਾ। ਹੇ ਹੇ
ਜ਼ਿਆਦਾ ਲੱਗ ਰਹੀ।
ਯਾਰ ਪੈਡਲ ਨਹੀਂ ਲਾਡੀ ਵੀਰ, ਪੈਡਲ ਤਾਂ ਠੀਕ ਹੈ, ਉੱਚਾ ਨਹੀਂ ਮਾਏ। ਤੂੰ ਐ ਦੇਖ ਵੀ ਟਰੈਕਟਰ ਸਵਾਦ ਨਾਲ ਰੁੜ ਰਿਹਾ ਹੈਗਾ, ਔਖਾ ਔਖਾ ਜਿਹਾ ਰੁੜਦਾ।
ਨਾ ਨਾ ਠੀਕ ਰੋਡ।
ਕਿਹੜਾ ਜ਼ਿਆਦਾ ਲੱਗ ਰਹੀ ਹੁਣ? ਤੇਰਾ ਕੋਈ ਆ ਪਿੰਡ ਜ਼ਿਆਦਾ ਲੱਗ ਰਿਹਾ ਕਿ ਤੇਰਾ ਲਾਸਟ ਲਈ ਲਾ।
ਉਹ ਜੀ ਉਹ ਚਿੜੀ ਸੈੱਟ ਕਰਨੀ ਪੈਣੀ ਜਿਹੜੀ ਆਪਾਂ ਨਵੀਂ ਲਿਆਂਦੀ ਐ। ਬ੍ਰੇਕ ਸਾਰੀ ਓਕੇ ਲੱਗ ਰਹੀ, ਸਾਰਾ ਕੁਝ ਓਕੇ ਰਿਪੋਰਟ ਹੈ। ਇੱਕ ਮਿੰਟ ਰੋਕੀ ਵੀਰ, ਮਾੜਾ ਜਿਹਾ ਦੇਖਾਂ ਡਰਮ ਦਾ ਨਹੀਂ ਗਰਮ ਹੋ ਰਿਹਾ। ਠੀਕ ਹੈ, ਡਰਮ ਦਾ ਠੰਡਾ ਹੀ ਹੈ ਜੀ। ਠੀਕ ਹੈ, ਬਸ ਦੇਖਦੇ ਜੀ ਹੁਣ ਇਹਨੂੰ ਕਰਕੇ ਸੈੱਟ। ਲੋ ਜੀ, ਬ੍ਰੇਕਾਂ ਬਰੂਕਾਂ ਸਭ ਕੁਝ ਓਕੇ ਰਿਪੋਰਟ ਹੋ ਗਿਆ।
ਇਹ ਇੱਕ ਮਿੰਟ ਜਾ।
ਉਹ ਦੇਖ ਲਓ ਸਲਿੱਪ ਮਰਾਏ ਵੇ,
ਟਾਈਟ ਹੋ ਗਿਆ ਗਾ ਜਾ ਕੇ।
ਓਕੇ ਹੋ ਗਿਆ ਸਾਰਾ। ਬਸ ਹੁਣ ਇਹਦਾ ਕੱਲ ਨੂੰ ਦੇਖੂਗੇ ਜੀ। ਅੱਜ ਦੇ ਬਲੌਗ ਦੀ ਇੱਥੇ ਹੀ ਕਰਦੇ ਹਾਂ ਆਪਾਂ ਸਮਾਪਤੀ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। manimajra mehkma Instagram ਤੇ ਵੀ ਫੋਲੋ ਕਰ ਲਿਓ, ਸ਼ੇਅਰ ਜ਼ਰੂਰ ਕਰ ਦਿਓ ਜੀ ਸਾਰੇ ਜਣੇ। ਬਾਕੀ ਦੱਸਿਓ ਕਮੈਂਟ ਕਰਕੇ ਕਿਹੋ ਜਿਹਾ ਲੱਗਿਆ ਬਲੌਗ। ਠੀਕ ਹੈ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਬਲੌਗ 'ਚ।